ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਫਰੀਦਕੋਟ ਜ਼ਿਲ੍ਹੇ ਦਾ ਮਾਣਮੱਤਾ ਨਗਰ ਆ ਪਿੰਡ ਧੂੜਕੋਟ। ਧੂੜਕੋਟ ਪਿੰਡ ਫਰੀਦਕੋਟ ਜ਼ਿਲ੍ਹੇ ਦਾ ਆਖਰੀ ਪਿੰਡ ਆ। ਇਹਦੋਂ ਅਗਾਂਹ ਦੋ ਜ਼ਿਲ੍ਹਿਆਂ ਦੀ ਹੱਦ ਸ਼ੁਰੂ ਹੁੰਦੀ ਆ। ਇੱਕ ਪਾਸੇ ਫਿਰੋਜ਼ਪੁਰ ਜ਼ਿਲ੍ਹੇ ਦਾ ਮੁੱਦਕੀ ਪਿੰਡ ਆਉਂਦਾ ਵਾ ਤੇ ਦੂਜੇ ਪਾਸੇ ਮੋਗੇ ਜ਼ਿਲ੍ਹੇ ਦਾ ਮਾਹਲਾ ਕਲਾਂ ਪਿੰਡ ਆਉਂਦਾ ਵਾ। ਮਿੱਤਰੋ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਵਪਾਰ ਦਾ ਵੀਰ ਦਾ ਕੰਮ ਆ ਤੇ ਜਾਨਵਰ ਇੱਕ ਆ। ਤੋਰ ਦੀਂ ਬਈ, ਖੋਲ ਦੀਂ ਇਹਨੂੰ ਮਾੜਾ ਜਿਹਾ। ਲੈ ਵੀ ਵੀਰੇ, ਕੀ ਡਿਟੇਲ ਆ ਇਹਦੀ ਬਾਈ?
ਇਹ ਦੂਜਾ ਸੂਆ ਸੂਈ ਆ ਸਰਬੇ ਬਾਈ।
ਠੀਕ ਆ ਵੀਰੇ।
ਤੇ ਮਹੀਨੇ ਕੁ ਦੇ ਲਗਭਗ ਸੂਈ ਵੀ ਆ।
ਠੀਕ ਆ ਵੀਰੇ, ਬੱਚਾ ਇਹਦਾ ਵੀਰੇ?
ਇਹ ਬੱਚਾ ਹੈ ਨਹੀਂ ਗਾ ਇਹਦੇ ਮਗਰ।
ਠੀਕ ਆ ਵੀਰੇ, ਦੁੱਧ ਕਿੰਨਾ ਵੱਡੇ ਵੀਰੇ ਹੁਣ?
ਦੁੱਧ 12 ਕਿਲੋ ਤੋਂ ਬਾਹਰ ਆ ਬਾਈ।
ਐਨ ਕੰਡੇ ਵਾਲਾ ਹੈ।
ਹਾਂ, ਭਲਾ ਚਾਰ ਡੰਗ ਚੋ ਕੇ ਲੈ।
ਠੀਕ ਹੈ, ਹੈ ਥੋੜੀ ਨਿੱਕੀ ਜਿਹੀ ਆ।
ਹਾਂ, ਥੋੜੀ ਜੀ ਮੰਨ ਲਾ ਸਾਂਭ ਘੱਟ ਵਾਲੇ ਬਾਈ ਵੀਰ ਕੋਲੇ।
ਹਾਂ, ਲੇਵਾ ਲੂਵਾ ਬੜ ਖਰੀ ਆ ਨਾ।
ਹਾਂ, ਲੇਵਾ ਬਹੁਤ, ਧਾਰ ਧੂਰ ਬਹੁਤ ਵਧੀਆ।
ਸੀਲ ਆ ਚੋਣ ਚਾਣ ਨੂੰ ਵੀਰੇ, ਚੋਣ ਚਾਣ ਨੂੰ ਠੰਡੀ ਆ?
ਚੋਣ ਚਾਣ ਇੱਕ ਨੰਬਰ ਤੇ ਠੰਡੀ, ਉਹਦੀ ਫੁੱਲ ਗਾਰੰਟੀ ਸੀਲ ਦੀ।
ਠੀਕ ਹੈ ਵੀਰੇ, ਠੀਕ ਹੈ ਬਾਈ। ਇਹ ਗੱਲ ਤਾਂ ਹੈਗੀ, ਭਾਵੇਂ ਜੇ ਮਾੜਾ ਜਿਹਾ ਤੜਫੜ ਵੀ ਕਰੇ ਤੈਨੂੰ ਬੁੱਕਲ 'ਚ ਲੈ ਕੇ ਬਹਿ ਜਾ, ਪਰ ਤੇ ਹਿੱਲਣਾ ਹੀ ਨਹੀਂ ਹਨਾ। ਹੈ ਇਹ ਵਾਲੀ ਗੱਲ ਹੈਗੀ ਭਾਜੂ ਵਿਚਾਰੀ ਕਿਤੇ ਹਨਾ।
ਨਹੀਂ ਨਹੀਂ, ਸੀਲ ਬਹੁਤ ਜ਼ਿਆਦਾ।
ਦੁੱਧ ਦੇ ਜੂ ਖਾ ਪੀ ਕੇ 13-14 ਕਿਲੋ ਬਾਈ?
ਮੌਜ ਨਾਲ ਆਰਾਮਦਾਰੀ ਨਾਲ ਦੇਊ।
ਹੂੰ ਹੂੰ
ਥੋੜੀ ਸਾਂਭ ਵਾਲੀ ਘੱਟ ਸੀ।
ਰੇਟ ਬਾਈ ਕੀ ਰਹੂਗਾ ਵੀਰੇ?
ਰੇਟ ਇਹਦਾ 36,000 ਬਾਈ।
ਦੇਣੀ ਕਿੰਨੇ ਦੀ ਕਾਟੇ?
ਕਰ ਦਿਆਂਗੇ ਆਪਾਂ ਮਾਣ ਤਾਨ, ਕਰ ਦਿੰਨਾ ਨੇ ਆਪਾਂ।
ਠੀਕ ਹੈ ਬਾਈ। ਠੀਕ ਹੈ, ਲੈ ਵੀ ਮਿੱਤਰੋ, 36,000 ਰੁਪਿਆ ਡਿਮਾਂਡ, ਦੁੱਧ 12 ਕਿਲੋ ਤਿਆਰ, ਕੰਡੇ ਵਾਲਾ, ਬੱਚਾ ਹੈ ਨਹੀਂ, ਮਹੀਨੇ ਦੀ ਸੂਈ ਹਨਾ।
ਹਾਂ।
ਤੇ ਸੀਲ ਠੰਡੀ ਚੋਣ ਨੂੰ ਰੱਜ ਕੇ।
ਹਾਂ, ਪੂਰੀ।
ਤੇ ਇਹ ਹਲਾਂ ਬਾਰੇ ਦੱਸੀਂ ਬਾਈ।
ਇਹ ਨੌ ਹਲ ਆ, ਤਲਵੰਡੀ ਭਾਈ ਦੇ ਬਣੇ ਆ।
ਤਲਵੰਡੀ ਭਾਈ ਦੇ ਬਣੇ ਆ, ਹੈ?
ਹਾਂ।
ਠੀਕ ਹੈ ਵੀਰੇ, ਤੇ ਕਿੰਨੇ ਦੇ ਦੇ ਦਿਆਂਗੇ ਵੀਰੇ ਇਹ?
ਤੇ ਕਿਤੋਂ ਟੁੱਟੇ ਭੱਜੇ ਨਹੀਂ। ਇਹਨਾਂ ਦਾ ਮੁੱਲ 15,000 ਆ।
ਦੇਣੇ ਲੈਣੇ ਕਾਟੇ?
ਮਾੜਾ ਮੋਟਾ ਆਪਾਂ ਕੋਈ ਨਹੀਂ ਕਰ ਲਾਂਗੇ।
ਠੀਕ ਆ ਬਾਈ। ਇਹ ਨੌ ਹਲ ਆ, ਹੈ?
ਹਾਂ।
ਠੀਕ ਹੈ ਬਾਈ, ਇਹ ਨੌ ਹਲ ਵਿਕਾਊ ਆ ਮਿੱਤਰੋ, 15,000 ਰੁਪਿਆ ਡਿਮਾਂਡ ਆ। ਤੇ ਆਹ ਟਰਾਲੀ ਵੀਰੇ?
ਟਰਾਲੀ ਇਹ 11 6 ਦੀ ਆ।
11 6 ਦੀ।
ਇਹ ਜੈਕ ਵਾਲੀ ਆ।
ਜੈਕ ਵਾਲੀ ਆ।
ਹਾਂਜੀ।
ਟਾਇਰ ਟੂਰ ਤਾਂ ਨਵੇਂ ਪਏ ਯਾਰ।
ਨਹੀਂ, ਟਾਇਰ ਅੱਧੇ ਕੁ ਮੰਨ ਕੇ ਚੱਲੋ।
ਅੱਧੇ ਮੰਨ ਲਓ ਹਨਾ?
ਹਾਂ, ਨਵੇਂ ਨਹੀਂ।
ਬਾਹਰੋਂ ਤਾਂ ਐਂ ਲੱਗਦੇ ਜਿਵੇਂ ਨਵੇਂ ਹੁੰਦੇ ਨਾ।
ਹਾਂ ਵੀ ਉਹ ਬੇਦਾਗ ਆ।
ਬੇਦਾਗ ਟਾਇਰ, ਠੀਕ ਹੈ ਵੀਰੇ। ਅੱਛਾ, ਹਿੱਸਾ ਕਿਹੜਾ ਲੱਗਾ ਇਹਨੂੰ ਬਾਈ?
ਜਿਹੜਾ 4.5 ਇੰਚੀ ਹੁੰਦਾ ਡੰਡੇ ਵਾਲਾ, ਉਹ ਲੱਗਾ।
4.5 ਇੰਚੀ ਡੰਡੇ ਵਾਲਾ ਹੈ।
ਹਾਂ, ਤੇ ਕਿਤੋਂ ਭੋਰਾ ਗਲੀ ਗੁਲੀ ਨਹੀਂ।
ਠੀਕ ਹੈ। ਮਿੱਟੀ ਮੁੱਟੀ ਦੇ ਕੰਮ ਆਉਣ ਵਾਲੀ ਚੀਜ਼ ਆ ਹਨਾ।
ਵਧੀਆ ਵਧੀਆ, ਓਕੇ ਆ।
ਠੀਕ ਹੈ ਬਾਈ, ਕਿੰਨੇ ਦੀ ਦੇ ਦੇਗਾ ਵੀਰੇ?
ਇਹਦਾ ਮੁੱਲ 1.35 ਆ।
1,35,000 ਰੁਪਿਆ, ਮਾਣ ਤਾਣ?
ਮੌਕੇ ਤੇ ਕਰ ਦੇ।
ਠੀਕ ਹੈ ਬਾਈ। ਲੈ ਮਿੱਤਰੋ, 1,35,000 ਰੁਪਿਆ ਡਿਮਾਂਡ ਆ ਟਰਾਲੀ ਦੀ, ਜੈਕ ਵਾਲੀ ਟਰਾਲੀ ਆ, ਡੰਡੇ ਵਾਲਾ ਜੈਕ ਲੱਗਾ ਹੋਇਆ, 4.5, 11 6 ਦੀ ਆ ਹਨਾ ਵੀਰੇ?
ਹਾਂ, 11।
11 6 ਦੀ ਆ, ਬੇਦਾਗ ਟਾਇਰ ਆ, ਬੇਦਾਗ ਹੀ ਟਰਾਲੀ ਆ ਮਿੱਤਰੋ।
ਹਾਂ।
ਨਵੀਂ ਜਮਾਂ ਸਾਫ, ਰੰਗ ਰੁੰਗ ਹੋਣ ਵਾਲੀ ਆ, ਜੈਕ ਵਾਲੀ ਆ।
ਕੜੇ ਵਾਲੇ ਰਿਮ।
ਹਾਂ, ਕਿਹੜੇ? ਕੜੇ ਵਾਲੇ?
ਕੜੇ ਵਾਲੇ ਰਿਮ।
ਹਾਂ, ਕੜੇ ਵਾਲੇ ਰਿੰਗਾਂ ਵਾਲੀ ਆ, ਦਿਖਾ ਦੇ ਵੀ ਪੁੱਤਰਾ, ਕੜੇ ਵਾਲੇ ਰਿੰਗ ਆ ਜਿਹੜੇ ਇਹਨੂੰ ਲੱਗੇ ਹੋਏ ਆ, ਇਹ ਵੇਖ ਸਕਦੇ ਆ। ਤੇ ਅੱਛਾ, ਨੰਬਰ ਕਿੰਨਾ? 75298 17449।
17449। ਹਾਂਜੀ।
75298 17449। ਇਹ ਮਿੱਤਰੋ ਵਿਕਾਊ ਜਿਹੜੇ ਸਾਧਨ ਤੁਹਾਨੂੰ ਵਿਖਾਤੇ ਤੇ ਆਹ ਵਿਖਾਤੀ ਆ ਗਾਂ, ਨਾਲੇ ਪੀਆ ਜੇ ਦੁੱਧ ਤੇ ਦੁੱਧ ਪੀ ਕੇ ਜਿਹੜੀ ਕਮਾਈ ਆਊਗੀ ਉਹਦਾ ਸਾਧਨ ਲਿਆਉਣਾ ਹੋਇਆ ਕੋਈ ਟਰਾਲੀ ਤੇ ਰੱਖ ਕੇ ਲਿਆਏ ਟਰਾਲੀ ਤੇ, ਤੇ ਟਰਾਲੀ ਤੇ ਜਿਹੜਾ ਸਾਧਨ ਲਿਆਂਦਾ ਉਹਦੇ ਨਾਲ ਵਾਹੁਣੀ ਹੋਈ ਜੇ ਤੁਸੀਂ ਪੈਲੀ ਤੇ ਪੈਲੀ ਵਾਹੁਣ ਲਈ ਆ ਹਲ, ਤੇ ਹਲਾਂ ਦੇ ਨਾਲ ਕਰਿਓ ਕਮਾਲ। ਬਾਕੀ ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ।